ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਕੋਈ ਨਵੀਂ ਵੀਡੀਓ 'ਚ। ਵੀਡੀਓ ਵੀ ਆਪਾਂ ਬਣਾਉਣ ਲੱਗੇ, ਪੰਦਰਾਂ ਵੀਹ ਦਿਨ ਹੋ ਗਏ ਨਾ, ਟਾਈਮ ਹੀ ਨਹੀਂ ਲੱਗਦਾ ਹੈਗਾ, ਕਿਆ ਕਰੀਏ ਹੁਣ।
ਹੂੰ।
ਜੱਟ ਨੂੰ ਮਿਲਾ ਦੇ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਤੇ ਬਾਈ ਅੱਜ ਰੈਂਪ ਬਣਾਉਣ ਲੱਗੇ ਆ ਆਪਣਾ, ਜਿੱਕਣਾ ਨਾ ਜਵੀ ਜੁਵੀ ਧੋਣੀ ਆ ਜ਼ਿਆਦਾ, ਆਪਣਾ ਫਸਲ ਫਸਲ ਕੋਈ ਜਿੱਕਣਾ ਜੀਰੀ ਜੂਰੀ ਨਾ ਇੱਥੇ ਕੱਢਣੀ ਪੈਂਦੀ, ਕਿਰਪੈਨ ਤਾਰਨੀ ਪੈਂਦੀ ਆ, ਤੇ ਸਾਰੀ ਨਾਲਾ ਖਰਾਬ ਹੋ ਜਾਂਦਾ। ਜਿੱਕਣਾ ਹੁਣ ਆਹ ਗਰਮੀਆਂ 'ਚ ਕਣਕ ਵੱਢੇ ਤੇ ਬਾਅਦ ਰੇਹ ਰੂ ਪਾਉਣਾ, ਇੱਥੇ ਨੂੰ ਵੱਢਣਾ ਆਪਾਂ ਨੇ। ਆ ਮਿਸਤਰੀ ਲਿਆਂਦਾ, ਨਿੰਮਾ ਪੁੱਛੀ ਦਾ ਮਿਸਤਰੀ ਕਿਹੜਾ, ਮੈਂ ਮਿਸਤਰੀ ਤੇਰੇ ਕੋਲ ਬੈਠਾ, ਆਲ ਰਾਊਂਡਰ ਹੈ ਇਹ।
ਇਹ ਸਾਰੇ ਕੰਮ ਕਰਦਾ ਇਹ, ਆਲ ਰਾਊਂਡਰ ਆ ਇਹ,
ਹੂੰ।
ਹੈਂ,
ਕੰਮ ਕੋਈ ਵੀ ਨਹੀਂ ਛੱਡਦਾ ਇਹ।
ਦਿਹਾੜੀ ਵੀ ਆਪੇ ਕਰਨੀ ਆ ਤੇ ਲੇਬਰ ਵੀ, ਉਹ ਵੀ ਮਿਸਤਰੀ ਪਣਾ ਵੀ ਆਪੇ ਕਰਨਾ।
ਲੇਬਰ ਵੀ। ਅੱਛਾ, ਲੇਬਰ ਤਾਂ ਮੇਤੇ ਕਰਾਉਂਦਾ, ਮੈਂ ਤਾਂ ਜਿੱਦਾਂ ਲੱਗਿਆ ਪਿਆ।
ਉਹ ਤਾਂ ਪਏ ਹੁਣ ਕਰਨਾ ਹੀ ਪੈਣਾ ਨਾ।
ਇਹ ਬੰਦਾ ਨਹੀਂ ਮਿਲਿਆ ਇਹਨੂੰ।
ਹਾਂ, ਬੰਦਾ ਨਹੀਂ ਮਿਲਿਆ।
ਹੈਂ, ਜੇ ਬੰਦਾ ਮਿਲ ਜਾਂਦਾ ਨਾ। ਅੱਜ ਕੱਲ੍ਹ ਨਾ ਸ਼ਾਰਟ ਆ ਰਹੀ ਹੈ, ਪਤਾ ਕਾਹਤੇ ਬੜਾਈ ਆ ਰਹੀ ਹੈ, ਕੋਈ ਬੰਦਾ ਨਹੀਂ ਮਿਲਦਾ ਨਾ।
ਹੂੰ। ਹਾਂ, ਉਹੀ ਗੱਲ ਆ।
ਅੱਜ ਕੱਲ੍ਹ ਕਿਸੇ ਕੋਲ ਟਾਈਮ ਹੀ ਨਹੀਂ ਹੈਗਾ। ਹੋਰ ਹੈਂ, ਜੜ ਕੱਢ ਦੇ
ਆ ਜੜ ਪੱਟ ਦੇ, ਜੜ ਪੱਟ, ਜੜ ਪੱਟ ਆ।
ਨਿੰਮਾ ਬੀਜੀ ਜ਼ਿਆਦਾ,
ਹੈਂ।
ਉਹ
ਨਿੰਮਾ ਬੀਜੀ ਜ਼ਿਆਦਾ।
ਨਿੰਮਾ ਦਾ ਬੱਕਰੀਆਂ ਨਾਲ ਜਾਇਆ ਪਿਆ
ਮੈਂ ਵੀ ਡੰਗਰ ਡੰਗਰਾਂ ਦੇ ਕਰਕੇ ਆ, ਡੰਗਰ ਕੱਖ ਵੱਢਣੇ ਵਾਲੇ। ਕੱਲ ਪੰਜ ਭਰੀਆਂ ਵੱਢਿਆ ਜਵੀ ਦੀਆਂ, ਜਵੀ ਦੇ ਪੰਜ ਵੱਢਿਆ, ਹੁਣ ਹੋਰ ਵੱਢਣੀਆਂ।
ਹੈਂ, ਹੋਰ ਵੱਡੇ ਆਉਣੀਆਂ ਬਸ ਹੁਣ।
ਬਾਪੂ ਭੇਜਿਆ ਪਿਆ ਹਲੇ ਬਰਸੀਨ ਵੱਢਣ।
ਅੱਛਾ ਹੈ ਮਿਸਤਰੀ, ਇਹਦੇ ਵਿੱਚ ਲਾਲ ਬਜਰੀ ਪਈ ਹੈ, ਤਾਂ ਹੀ ਪਕੜ ਕਰੂੰਗੀ ਨਾ।
ਹਾਂ ਹਾਂ,
ਕਿੰਨੀ ਕਿੰਨੀ ਪਾਉਣੀ ਉਹਰੇ? ਥੋੜਾ ਥੋੜਾ। ਆਹ ਦੇਖੀ, ਇਹਨੂੰ ਨਾ ਧੱਕ ਵੱਜੇ ਬਸ, ਜਿਕਣਾ ਆ ਦੇਖ, ਇਹਨੂੰ ਧੱਕ ਵੱਜੀ ਵੀ ਨਾ,
वो उधर नू नहीं जाना अपना, इथे आ गया। ये तो सेटिंग कर रहा हूँ इधर।
ਬਸ ਠੀਕ ਆ।
ਇੱਥੇ ਤਾਂ ਇਹਨੇ ਉਹ ਰੱਖਣੀਆਂ ਉੱਪਰ ਪੱਟੀਆਂ ਰੱਖਣੇ ਬਸ।
ਕਹਿਣ ਦਾ ਮਤਲਬ ਟਰਾਲਾ ਇੱਧਰ ਨੂੰ ਲੰਘੂਗਾ, ਇੱਥੇ ਨੂੰ ਆਏ ਤਿਰਛਾ
ਉਹ ਆਹ ਜਗ੍ਹਾ ਇੰਨੀ
आप देखिए,
ਬਹੁਤ ਆ, ਇੱਧਰ ਤੇ ਬਣਾ ਦੂੰਗਾ ਰੈਂਪ ਆਏ ਨੂੰ।
ਬਹੁਤ ਜਗ੍ਹਾ ਏ,
ਹੈਂ,
अब देखिए उत्थे तक आपके रैंप आ गया, उत्थे तक।
ਹਾਂ ਹਾਂ
ਇੱਧਰ ਇੱਥੇ ਤੱਕ ਹੋ ਜਾਣਾ।
हाँ, जिद्दे मर्जी उधर से चला रहा लंग लीजिए।
ਹਾਂ,
ਹਾਂ, ਜਿੱਧਰ ਮਰਜ਼ੀ ਮੋੜੀ ਜਾਈ।
ਸਲੇਬ ਪਾਉਣ ਦੀ ਲੋੜ ਨਹੀਂ ਨਾ, ਦੂਈ ਡਾਇਰੈਕਟ, ਬਸ ਠੀਕ ਆ।
नहीं, वो डायरेक्ट हो गया।
ਸਲੇਪ ਐਦਾਂ ਦੀ ਬਣਾ ਦੀ ਵੀ ਜਿਹੜੀ ਹਿੱਲੇ ਨਾ।
ਹੈਂ,
कैसे
ਰੈਂਪੇ ਬਣਨਾ ਔਕਣਾ ਦਾ ਰੈਂਪ।
स्लेप उलेप नहीं है।
ਹਾਂ,
ਹਾਂ
इधर भी बजरी हो गया, इधर भी बजरी, बिचाले भी बजरी हो गया।
ਹੂੰ,
रैंप कितने हुआ अति स्लेप कितने
ਵੀ ਹਿੱਲੇ ਨਾ।
ਨਹੀਂ ਨਹੀਂ, ਹਿਲਦੀ ਨਹੀਂ ਹੈਗੀ, ਹਿਲਦੀ ਨਹੀਂ।
हिलना, वो सरिया लगना।
ਕਾਰੀਗਰ ਬੰਦਾ ਤਾਂ ਹੀ ਤਾਂ ਲੱਭ ਕੇ ਲਿਆਂਦਾ ਇਹ।
ਹਾਂ,
ਹੋਰ ਕਾਰੀਗਰ ਤਾਂ ਬਹੁਤ ਆ, ਕਾਰੀਗਰ ਦਾ ਕਿਆ ਲਿਖਿਆ ਇਹਦਾ।
ਕਾਰੀਗਰ ਤਾਂ ਤਕੜਾ ਇਹ।
ਚੱਲ
ਗੋਲੇ ਗਾਲਾ ਆਉਂਦਾ ਏ, ਦ- ਸਮਾਨ ਲੈਣ ਗੋਲੇ ਗੋਲੇ ਆਉਂਦਾ ਏ।
ਹੈਂ, ਅੱਛਾ,
ਹਾਂ,
ਬਿੰਦਰ ਆ ਗਿਆ, ਬਿੰਦਰ ਨੂੰ ਬਾਈ ਦੇ ਦਿੰਦੇ ਵਧਾਈਆਂ।
ਗੱਲ ਕਿਹੜੀ?
ਬਿੰਦਰ ਲਿਆਇਆ ਗੱਡੀ, ਹੈਂ, ਸਵਿਫਟ ਲਿਆਇਆ ਕਹਿੰਦਾ।
ਅੱਛਾ,
ਹਾਂ, ਸਵਿਫਟ ਗੱਡੀ ਲਿਆਇਆ।
ਤੇ ਵਧਾਈਆਂ ਬਾਈ, ਵਧਾਈਆਂ
ਬਿੰਦਰ ਵੱਲ ਹੋ ਗਈ ਪਾਰਟੀ, ਵਧਾਈਆਂ
ਸਤਿ ਸ੍ਰੀ ਅਕਾਲ ਜੀ,
ਤੈਨੂੰ, ਵਧਾਈਆਂ ਭਾਈ।
ਹੋ ਗਈਆਂ।
ਵਧਾਈਆਂ ਬਾਈ ਤੈਨੂੰ ਵੀ।
ਬਿੰਦਰ ਕਹਿੰਦਾ ਪੂਰਾ ਪੰਜਾਬ ਘੁੰਮ ਕੇ ਕਹਿੰਦਾ ਮਿਲੀ ਗੱਡੀ। ਹੈਂ, ਨਾਲ ਕਹਿੰਦਾ ਲੀਵਾ ਲੈਣੀ ਸੀ।
ਹਾਂ, ਕੱਲ ਬਹੁਤ ਘੁੰਮੇ। ਲੀਵਾ ਫਿਰ ਮਿਲੀ ਨਹੀਂ ਕੋਈ, ਫਿਰ ਆਹ ਪਸੰਦ ਆ ਗਈ ਫਿਰ।
ਹਾਂ, ਇਹ ਕਿੱਥੇ ਲਏ ਆ?
ਤੇ ਲੁਧਿਆਣੇ ਦੇ
ਅੱਛਾ, ਮੈਂ ਇੱਥੇ ਦੇਖੀ ਆ, ਤੂੰ ਜਾਂਦੇ ਤਾਂ ਅੱਛਾ ਵਧੀਆ ਸਾਫ ਲੈ ਕੇ ਬਣਦਾ।
ਬਾਈ ਹੈ।
ਇਹਦਾ ਉੱਚੇ ਮਾਡਲ ਆ, ਦੋ ਤਿੰਨ ਸਾਲ ਮੰਨ ਲਾ ਪੱਚੀ ਚੱਲਦਾ ਤਿੰਨ।
ਹਾਂ ਹਾਂ, ਬਾਈ ਮਾਡਲ ਹੈ। ਬਾਈ ਹਜ਼ਾਰ ਰੁਪਏ ਚੱਲੀ ਵੀ ਹੈ ਬਾਈ।
ਹਾਂ, ਕਿੰਨੇ ਲਿਆਇਆ?
ਬਾਈ ਹਜ਼ਾਰ ਰੁਪਏ। ਛੇ ਚ ਪੈ ਗਈ।
ਠੀਕ ਹੈ, ਵਧੀਆ।
ਹਾਂ,
ਇੰਨੇ ਕੁ ਤਾਂ ਉਹਦਾ ਨਵੀਂ ਦਾ ਕਿਆ ਰੇਟ ਆ? ਸਾਢੇ ਅੱਠ
ਨਵੀਂ ਦਾ ਵੀ ਨਹੀਂ ਪੁੱਛਿਆ।
ਇੰਨਾ ਕੁ, ਸਾਢੇ ਅੱਠ ਦਾ ਹੈਗੀ ਆ।
ਇੰਨਾ ਕੁ ਹੋਊਗਾ।
ਵਧੀਆ ਇਹਦੀ ਪਿਕਅਪ ਕਰਕੇ ਹੈ।
ਹਾਂ ਹਾਂ,
ਨਿੰਮੇ ਨੂੰ ਵੀ ਗੱਡੀ ਦਵਾ ਦਈਏ ਹੁਣ ਨਿੰਮੇ ਨੂੰ।
ਹੈਂ,
ਨਿੰਮੇ ਨੂੰ ਵੀ ਚਾਹੀਦੀ ਹੈ,
ਨਿੰਮੇ ਕਿਹੜੀ ਲੈਣੀ ਗੱਡੀ?
ਕਿਆ ਕਰਨਾ ਮੈਂ ਤਾਂ ਚਲਾਉਂਦਾ ਤਾਂ ਮੈਂ ਹੈ।
ਪਰ ਨਿੰਮਾ ਇੰਨੀਆਂ ਗੱਡੀਆਂ ਇਸ ਨਹੀਂ ਘੁੰਮੇ ਜਿੰਨਾ ਨਿੰਮਿਆਂ ਚ ਘੁੰਮ ਰਿਹਾ।
ਨਿੰਮਾ ਘੁੰਮਿਆ, ਨਿੰਮਾ ਕਹਿੰਦਾ ਦੂਈ ਲੈਣੀ ਜੀ, ਪੰਮਾ ਲਿਆਇਆ ਹੈ।
<laughs>
ਮੈਂ ਕਹਿੰਦਾ ਛੇਲੇ ਨੂੰ ਨਾ ਨਦੀ ਮਾ ਲੈ ਜੀ ਕਰ ਬਿਠਾਲ ਕੇ ਉਹਦੇ ਉੱਪਰ ਹੈ।
ਆ ਇਹ ਵੀ ਸਹੀ ਆ।
ਪੰਮਾ ਕਿਹੜਾ ਲਿਆ?
ਪੰਮਾ ਉਹ ਲਿਆਇਆ, ਆਡੀ ਲਿਆਇਆ, ਆਡੀ
ਜੋ
ਹਾਂ।
ਪੰਮਾ ਆਡੀ ਲਿਆਇਆ ਹੈ, ਭੋਲੂ ਵੀ ਲਿਆਇਆ, ਉਹ ਮਰਸਡੀ ਲਿਆਇਆ।
ਭੁੱਲ ਵੀ ਲਿਆ।
ਸੁੱਖ ਬਹੁਤ ਆ ਗੱਡੀਆਂ ਦਾ।
ਲਾਹੌਰ ਲੋਟ ਆ ਜਿਹੜਾ ਮਾੜਾ ਮੋਟਾ ਕੰਮ ਕਰਨਾ ਯਾਰ ਕੱਖ ਕੰਡੇ ਨੂੰ, ਉਹ ਠੀਕ ਹੈ, ਸਹੀ ਹੈ।
ਹਾਂ,
ਕੌਣ?
ਹਾਂ, ਰੈਂਪ ਬਣਾਉਣਾ ਸਾਰੀ ਤਾਂ ਖਾਧੀ ਵੀ ਯਾਰ, ਛੋਟੂ ਰਹਿਣ ਦੇ ਇਹਨੂੰ।
ਇਹਨੂੰ ਰਹਿਣ ਦੇ, ਦੂਜੀਆਂ ਲਾ ਲਾ।
ਆਇਆ ਨਾ ਫਿਰ ਢੇਰ ਢੂਰ ਚੱਕਣਾ ਪੈ ਜਾ ਕਰੂਗਾ, ਰੈਂਪ ਦਾ ਹੀ ਫਾਇਦਾ।
ਹੂੰ ਹੂੰ
ਵੱਢਦੇ ਵੱਢਦੇ ਸਵਾਰ ਕੇ ਦੂਈ ਯਾਰੀ ਨਾਲ ਨਹੀਂ ਵੱਢ ਹੋਣਾ ਤਾਂ ਲੋਹੇ ਵਾਲੀ ਨਾਲ। ਆਹ ਬਣਾਉਣਾ ਬਾਈ ਰੈਂਪ ਆਪਾਂ ਨੇ। ਹੁਣ ਆਏ ਬਾਈ ਆਪਾਂ ਖੇਤ ਮਾ, ਤੇ ਕਣਕ ਤਾਂ ਹੋ ਗਈ ਸੁਨਹਿਰੀ।
ਹਾਂਜੀ। ਸੁਨਹਿਰੀ ਗਿਆ ਦਾ ਬੱਲ ਬਹੁਤ ਮੋਟੀ ਆ ਸਾਡੇ ਸੁਖਦੀਪ ਇਹ।
ਹੂੰ ਬੱਲ ਆਏ ਨਾ ਫਿਰ ਆਪਾਂ ਨੇ ਬੀਜ ਘੱਟ ਪਾਇਆ ਯਾਰ,
ਹਾਂ, ਬ- ਨਾਲੇ ਬੀਜ ਵੀ ਇਹ ਕਿਹੜਾ ਤਾਂ ਇਹ?
ਅੱਠ ਸੌ ਛੱਬੀ ਆ ਬੀਜ, ਇਹ ਸਾਰਾ ਆਪਾਂ ਨੇ ਘੱਟ ਪਾਇਆ ਨਾ।
ਹਾਂ
ਜਿੰਨਾ ਘੱਟ ਪਾਉਂਗੇ ਉਨੀ ਜ਼ਿਆਦਾ ਹੋਊਗੀ ਗਰੋਥ ਹੋਊਗੀ ਦਾਣੇ ਦੀ, ਵਧੀਆ ਸਾਈਜ਼ ਬਣਦਾ। ਆ ਮੱਕੀ ਵੀ ਸਪਰੇਅ ਕਰਾਤੀ ਆਪਾਂ ਨੇ। ਤੇ ਆਹ ਮੂੰਗੀ ਜਿਹੜੀ ਮਾਂਹ ਬੀਜੇ ਤੇ ਬਾਈ ਬਹੁਤ ਵਧੀਆ ਮਸ਼ੀਨ ਆ, ਜਿਹਦੇ ਨਾਲ ਅਸੀਂ ਸੈਟਿੰਗ ਕਰਕੇ ਬੀਜੀ ਨਾ। ਆਹ ਦੇਖੋ,
ਹਾਂ,
ਆਹ ਦੇਖੋ ਲੈ, ਐਨ ਵਧੀਆ ਖੜੇ ਆ, ਦਾਣਾ ਦਾਣਾ ਜੰਮਿਆ।
ਦਾਣਾ ਦਾਣਾ ਜੰਮਿਆ ਐਨ ਉੱਤੇ ਵਾਲਾ ਐਨ ਚਿਕਣਾ ਲਾਏ ਹੁੰਦੇ ਆ
ਦੇਖੋ ਦੇ ਸਾਰੇ ਨਿਕਲੇ ਐਨ।
ਲਾਹੌਰ।
ਇੱਕ ਇਹਦੀ ਗੜਾਈ ਕੱਲ ਕਰਾਤੀ ਬਾਈ ਇਹ ਤੇ।
ਹੂੰ।
ਤੇ ਆ ਜਾ ਪੁੱਤ, ਹੌਲੀ ਹੌਲੀ ਆ ਜਾ। ਲੈ ਆ ਸਾਰੀ ਸੈਟਿੰਗ ਬਾਅਦ ਚ ਆਪਾਂ ਨੇ ਬੰਨੀ ਆ ਨਾ ਜਿਹੜੀ, ਉਹ ਉਹ ਲੋਟ ਆਈ ਹੈ, ਨਹੀਂ ਤਾਂ ਉਹਨੇ ਜ਼ਿਆਦਾ ਦਾਣੇ ਦੀ ਬੰਨੀ ਵੀ ਤੀ।
ਹਾਂ, ਬਸ ਉਹੀ ਤਾਂ ਗੱਲ ਸੀ।
ਆ ਗੰਨਾ ਬੀਜਿਆ ਤਾਂ ਇਹਨੂੰ ਪਾਣੀ ਲਾਵਾਂਗੇ
ਹੂੰ।
ਹਨਾ, ਜ਼ਿਆਦਾ ਮਿੱਟੀ ਗਿਰ ਜਾਂਦੀ ਉੱਪਰ ਤੇ।
ਪਾਣੀ ਨਹੀਂ ਹੋਣੀ ਤੇ ਗਡਾਈ ਹੋਣੀ ਆ।
ਨਹੀਂ, ਪਾਣੀ ਤਾਂ ਲਾਉਣਾ ਪੈਣਾ ਇੱਕ
ਪਾਣੀ ਨਾ ਜੰਮਦਾ ਹੈ ਗੰਨਾ, ਇਹ ਤਾਂ ਪਘਾਰੇ 'ਚ ਜੰਮਣਾ ਹੁਣ।
ਹੈ। ਨਹੀਂ, ਥੋੜਾ ਪਾਣੀ ਤਾਂ ਚਾਹੀਦਾ ਨਾ, ਛਿੱਟੀਆਂ ਸੁੱਕਣੀਆਂ, ਛਿੱਟੀਆਂ ਕਮਲਾ ਗਈਆਂ।
ਹਾਂ, ਉਹ ਤੇ ਜੰਮਿਆ ਪਿਆ, ਜੰਮਦਾ ਏ, ਉੜਿਆ ਹੋਇਆ ਬੀਜ।
ਹੂੰ ਆ ਹੁਣ ਬੂਟੇ ਵਧੀਆ ਹੋ ਜੂਗੇ, ਨਹੀਂ ਦੂਏ ਬੂਟੇ ਨਾਲ ਜਾਏ ਵੇ।
ਹੂੰ।
ਤੇ ਇੱਧਰ ਨਾ ਹੁਣ ਆਹ ਛਿੱਟੀਆਂ ਨੂੰ ਲਿਫਾਫੇ ਲਾਉਣੇ ਆ, ਚਿੱਟੇ ਬੰਨੇ ਨੇ ਲਿਫਾਫੇ। ਤੇ ਬੈਣਾ ਕੀ ਕਰਦੀਆਂ ਇਹਨਾਂ ਨੂੰ, ਉਹ ਦਿਨਾਂ ਮੈਂ ਕੋਈ ਮਿਲਦੀ ਨਹੀਂ ਉਹ ਹਰਿਆਈ ਵਾਲੀ ਚੀਜ਼, ਆਹ ਤੋੜ ਦਿੰਦੀ ਆ ਬਸ ਇੱਥੇ ਤੇ ਹੇਠਾਂ ਦੇ।
ਹਾਂ, ਬਸ ਉਹ ਖਾ ਲੈਣੀ ਆ।
ਹਾਂ, ਹੇਠਾਂ ਹੀ ਟੁੱਟਦੀ ਆ ਨਾ। ਲਿਫਾਫੇ ਬੰਨਾਂਗੇ ਹੁਣ ਆਪਾਂ, ਲਿਫਾਫੇ ਲਿਆਂਦੇ, ਸ਼ਾਮ ਨੂੰ ਦੇਖਦੇ ਆ ਮੰਨਦੇ ਲਿਫਾਫੇ। ਤੇ ਤੇ ਬੈਠ ਰਹੀ ਆ ਕੁੜੀਏ ਕਰਾਂ।
ਕਹਿੰਦੀ ਆ ਖੇਤਾਂ ਨੂੰ ਆਉਣਾ ਹਨਾ, ਹੈ ਖੇਤਾਂ ਨੂੰ ਆਇਆ ਕਰਨ।
ਹਾਂ ਹੈ, ਖੇਤਾਂ ਨੂੰ ਆਉਣਾ ਆ, ਦੇਖ ਖੁਸ਼ ਹੋਈ ਪਈ ਆ।
ਹਾਂ, ਸਤਿ ਸ੍ਰੀ ਅਕਾਲ ਤਾਂ ਬੁਲਾ ਦੇ, ਸਤਿ ਸ੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ ਬੁਲਾ ਦੇ, ਬੁਲਾ ਦੇ, ਜਗਦੀ ਆ ਹੁਣ ਇਹ।
ਮੋਢੇ ਮਾਰਦੀ ਆ ਹੈ।
ਨਾ ਮੋਢੇ ਭਰਦੇ, ਸਤਿ ਸ੍ਰੀ ਅਕਾਲ ਨਹੀਂ ਬੁਲਾਉਣੀ।
ਚੱਲ ਕੱਲ੍ਹ ਨੂੰ ਆਉਂਗਾ ਛੋਟੂ। ਹੈ ਨੀ ਮੈਂ ਇਹਨੂੰ ਗੋਭ ਦੀ ਸੁੰਡੀ ਦੀ ਕਰੀ ਸਪਰੇ।
ਇੱਧਰ ਵੀ ਆਉਂਦੇ ਸਾਦੀ।
ਹੈਂ ਨਹੀਂ, ਗੋਭ ਦੀ ਸੁੰਡੀ ਪੈ ਗਈ ਤੇ ਇਹਨੂੰ, ਹੁਣ ਐਨ ਗਰੋਥ ਕਰਨ ਲੱਗੀ ਆ, ਵਧਣ ਲੱਗੀ ਆ। ਇਹ ਬਾਈ ਪੂਲ ਲਾਵਾਂ ਮੱਕੀ ਬੀਜੀ ਵੀ ਅਗੇਤੀ ਆਪਾਂ ਨੇ। ਹਾਂ ਵਧੀਆ, ਇੱਕ ਨੰਬਰ ਖੜੀ ਆ।
ਇੱਧਰ ਦੇ ਕਣਕ ਕਿੰਨੀ ਮੋਟੀ ਆ, ਇੰਨਾ ਮੋਟਾ ਏ।
ਹਾਂ ਫੇ ਉਹੀ ਹੈ ਨਾ।
ਆ ਦੇਖ।
ਆਹ ਦੇਖੋ ਬੱਲ ਕਹੀ ਜੀ ਪਈ ਆ, ਬੇਰਾਂ ਵਰਗੇ ਦਾਣੇ ਆ ਇਹਦੇ ਵਿੱਚ।
ਹੋਰ
ਇਹ ਉਹੀ ਹੈ ਨਾ, ਘੱਟ ਬੀਜ ਨਾਲ ਨੇ ਮੈਂ ਜ਼ਿਆਦਾ ਬੀਜ ਤਾਂ ਫਿਰ ਪਤਲਾ ਪਾ ਦਿੰਦਾ ਦਾਣੇ ਨੂੰ ਵੀ।
ਹੂੰ
ਬੂਟਿਆਂ ਨੂੰ ਇੱਕ ਪਾਣੀ ਲਾਤਾ ਕਿ ਇੱਕ ਹੁਣ ਤਾਂ ਹੁਣ ਲਾਉਣ ਦੀ ਲੋੜ ਹੀ ਨਹੀਂ ਹੈਗੀ, ਹੁਣ ਤਾਂ ਕਣਕ ਗਿਰ ਜੂਗੀ।
ਨਾ ਹੁਣ ਕਿਆ, ਇਹ ਤਾਂ ਕਣਕ ਵੱਢ ਕੇ ਲਾਉਣਾ ਏ ਪਾਣੀ, ਤਾਂ ਧਰਤੀ ਹਾਲੇ ਗਿੱਲੀ ਆ।
ਹੁਣ ਤਾਂ ਪੱਕਣੇ ਅਸਲਾ ਨਹੀਂ ਤਾਂ ਹੋ ਗਈ ਯਾਰ, ਹੁਣ ਤਾਂ ਕੋਈ ਫਾਇਦਾ ਨਹੀਂ ਹੈਂ।
ਹਾਲੇ ਪਪੂਲਾ ਨਹੀਂ ਸੁੱਕਦੇ ਆਏ ਜਦ ਉਹ ਹੁਣ ਪਾਣੀ ਤਾਂ ਲਾ ਕੇ ਹਟੇ ਆ।
ਹਾਂ ਸਰੋਂ ਕਦ ਵੱਢਦੇ ਇਹਨੂੰ ਹੁਣ ਸਾਜਰੇ ਆ ਕੇ ਵੱਢੀ।
ਵੱਢਣੀ ਆ ਹੁਣ ਕੱਲ ਕੱਲ ਕੋਲੋਂ ਵੱਢਣੀ ਆ, ਪਹਿਲਾਂ ਕਣਕ ਵਾਲੀ ਵੱਢਣੀ ਆ।
ਹਾਂ ਹੈਂ
ਜਿਹੜੀ ਕਣਕ ਵਿੱਚ ਆ ਉਹ ਵੱਢਣੀ ਆ, ਉਹ ਝੜ ਜਾਂਦੀ ਹੈ।
ਹਾਂ ਉਹ ਵੱਢੀ। ਕਣਕ ਦੇ ਵਿੱਚ ਕਿੱਕਣਾ ਆ ਗਿਆ ਬੀਜ? ਸੁਹਾਗੇ ਨਾਲ ਆ ਗਿਆ ਨਾ।
ਨਹੀਂ ਨਹੀਂ ਨਹੀਂ, ਕਣਕ ਉਹ ਪਤਾ ਤੋੜੀ ਆ ਉਹ, ਅਸੀਂ ਨਾ ਸਵੇਰੇ ਜਵੀ ਨਹੀਂ ਬੀਜੀ ਹੋਈ ਤੀ, ਜਵੀ ਚ ਗੇਰਿਆ ਹੋਤਾ, ਉਹ ਝੜ ਗਿਆ।
ਹਾਂ ਹਾਂ
ਫਿਰ ਹੁਣ ਉਹ ਵਿੱਚ ਉੱਥੇ ਤਾਂ ਕਰਕੇ ਤਾਂ ਹਾਂ ਵੱਢ ਲੈਣੀ ਅਸੀਂ ਉਹ।
ਜੰਮਿਆ ਆ। ਚੱਲ ਨਿੰਮਾ ਬਾਈ ਕੱਢਦਾ ਦੋ ਦੋ ਫਸਲਾਂ।
ਹੋਰ।
ਹਾਂ ਠੀਕ ਆ, ਫੱਟੇ ਹੁਣ ਨਵੇਂ ਮੰਗਾਏ ਆ।
ਹਾਂ ਠੀਕ ਹੈ, ਤਾਂ ਹੀ ਹੁਣ ਉਹਨਾਂ ਕੰਮ ਵੀ ਕਰਨਾ।
ਹੈਂ ਹਾਂ ਉਹੀ ਤਾਂ ਹੈ, ਢੰਗ ਨਾਲ ਤਾਂ ਹੋ ਕੇ ਸਫਾਈ ਵਾਲਾ ਤਾਂ ਹੋਵੇ।
ਹੂੰ ਹੂੰ
ਹਾਂ ਆ ਫੱਟੇ ਨਾ ਝੱਲੂਗੇ ਵੀ, ਵਜਨ ਵਜਨ ਵੀ ਝੱਲੂਗੇ, ਨਵੇਂ ਫੱਟੇ ਆ।
ਹੈਂ, ਇਹਦਾ ਬੱਚੇ ਨਵੇਂ ਹੈ, ਨਵੇਂ ਛੱਡਣ ਦੀ ਦੁਕਾਨ ਕਰੀ ਹੈ ਸਰਪੰਚ ਨੇ।
ਹਾਂ ਰਿੰਕੂ ਬਾਈ ਸਰਪੰਚ ਨੇ ਕਰੀ ਆ ਝੱਲੀਆਂ।
ਹੂੰ
ਇਹ ਹੋਣਗੇ ਛੇ ਛੇ ਫੁੱਟੇ ਇਹ?
ਕਿਹੜਾ?
छः फुट आठ इंची है।
ਹਾਂ ਛੇ ਫੁੱਟ ਅੱਠ ਇੰਚੀ ਆ।
ਤੇਰਾਂ ਫੁੱਟ ਚਾਹੀਦਾ, ਤੇਰਾਂ ਫੁੱਟ ਹੋ ਗਿਆ, ਤੇਰਾਂ ਦੇ ਵੱਧੇ ਹੈ।
ਹਾਂ
ਫਿਰ ਥੋੜ੍ਹਾ ਜਿਹਾ ਇੱਥੇ ਮੈਂ ਇੱਕ ਖਾਨਾ ਜਿਹਾ ਰੱਖ ਲੈਂਦੇ ਫੁੱਟ ਕੁ ਦਾ, ਫੁੱਟ ਕੁ ਦਾ।
ਹਾਂ ਕਾਹਤੇ?
ਯਾਰ ਡੰਡਾ ਡੁੰਡਾ ਕੋਈ ਹੋ ਜਾਂਦਾ ਨਾ ਫਿਰ ਉਹਦੇ 'ਚ,
ਹਾਂ ਉਹ ਵੀ ਠੀਕ ਆ, ਠੀਕ ਆ।
एक फुट का मोगा रख देते हैं,
ਉਹ ਤਾਂ ਜ਼ਿਆਦਾ ਉੱਚਾ।
ਹੈਂ
फुट का मोगा रख देते हैं।
ਇੱਕ ਫੁੱਟ ਦਾ ਮੋਗਾ
ਹਾਂ ਹਾਂ
आप फुट का मोगा बना के
ਨਾ ਇਹ ਤਾਂ ਫੱਟੇ ਨਿਕਲ ਜੂਗੇ ਇੱਕ ਫੁੱਟ ਦਾ।
ਹਾਂ
अपना जाल जाती लोहे वाला नहीं अथी होता है
ਹਾਂ ਹਾਂ ਹਾਂ
ਹਾਂ ਹਾਂ,
मोगा लोहे वाले, वो बना के उसमें फंसा देना।
ਸਮਝ ਗਿਆ ਮੈਂ। ਉਹ ਨਹੀਂ ਭਾਈ, ਚੋਰੀ ਬਹੁਤ ਸਾਡੇ ਉੱਤੋਂ ਚੱਕ ਲੈ ਗਏ।
हाँ
ਲੈ ਬਹੁਤ ਚੋਰ ਆ ਉਰੇ ਤਾਂ, ਛੱਡਦੇ ਨਹੀਂ ਹੈਗੇ ਉਹ। ਉਹ ਨਹੀਂ ਬਣਾਉਣਾ ਹੈਗਾ, ਲੋਹੇ ਵਾਲੇ ਤਾਂ ਚੱਕ ਲੈ ਗਏ ਪਹਿਲਾਂ ਉਰੇ ਤੇ।
नहीं, आपको वैसा ही रहूगा, सही खुला रहूगा,
ਹਾਂ ਇੱਕ ਨਹੀਂ ਰੱਖ ਦੂੰਗੇ।
प्यार थोड़ी बजूगा उसमें।
ਹਾਂ ਹਾਂ ਚੋਰੀ ਬਹੁਤ ਹੈ, ਛੱਡਦੇ ਨੇ ਲੋਹੇ ਵਾਲੇ ਨੂੰ ਤਾਂ ਯਾਰ, ਕਿਹੜਾ ਰਾਖੀ ਬੈਠਾ ਰਹੂੰਗਾ।
वो तो साला कबाड़ी वाले भी चकलूगा।
ਹੂੰ
ਵਾਰੀ ਵਾਲੇ ਸੁਣ ਲਾ ਮਿਸਤਰੀ, ਇੱਥੇ ਨਾ ਅਸੀਂ ਚਲੇ ਗਏ ਫਤਿਹਗੜ੍ਹ ਸਭਾ ਨੂੰ।
हाँ हाँ
ਮੈਨੂੰ ਕਹੀ ਗਿਆ ਮੁੰਡਾ ਦੂਆ ਹਰਪ੍ਰੀਤ, ਕਹਿੰਦਾ ਪਾਪਾ ਕੁੰਡਾ ਨਾ ਲਾ, ਸਾਰੇ ਚਲੇ ਗਏ ਸੀ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਸਭਾ
ਹੂੰ
हाँ हाँ
ਤੋਂ ਬਾਅਦ।
ਚੱਲ ਮੈਂ ਜਿੰਦਾ ਲਾ ਦਿੱਤਾ।
ਹੂੰ।
ਮੈਨੂੰ ਕਹਿੰਦਾ ਤੂੰ ਲਾਈ ਨਾ, ਕਹਿੰਦਾ ਤੂੰ ਉੱਧਰ ਨੂੰ ਨਿਕਲਿਆ ਦੂਰ ਦਰਵਾਜ਼ੇ ਨੂੰ।
हम्म।
ਮੈਂ ਜਿੰਦਾ ਲਾ ਦਿੱਤਾ। ਬਸ ਆ ਜਿਹੜਾ ਗਬਰ ਝਰਨਾ ਪਿਆ ਫੁੱਟ ਬਾਈ ਫੁੱਟ ਦਾ, ਜਦ ਆਇਆ ਉੱਥੇ ਹੈ ਨਾ।
ਉਹ ਉੱਥੇ ਤੇ ਚੱਕ ਲਈਏ ਬਸ।
ਤੇ ਮੈਂ ਪੁੱਛਿਆ ਵੀ ਦੇਖਿਆ ਨਿੰਮਾ ਉੱਥੇ ਜਾਂਦਾ ਰਿਹਾ ਭੈਣੀ, ਕਹਿੰਦਾ ਚਾਚੇ ਇੱਥੇ ਬੰਗਾਲਣੇ ਜੇ ਬੈਠੀ ਜੇ ਝੋਲੀਆਂ ਵਾਲੀਆਂ, ਬਹੁਤ ਕੁਝ ਕੱਛ ਚ ਪਾ ਲੇਗੀਆਂ।
ਹੂੰ। ਹਾਂ, ਉਹੀ ਲੈ ਗਈਆਂ ਬਸ।
ਉਹ ਬੈਠੀਆਂ ਜੀ ਉਰੇ, ਉਹਨਾਂ ਕਿ ਜਿੰਦਾ ਲੱਗਿਆ ਹੋਇਆ, ਘਰਾਂ ਕੋਈ ਹੈ ਨਹੀਂ।
ਉਹੀ ਤਾਂ ਚੱਕਰ ਆ, ਚੋਰੀ ਬਹੁਤ ਅੱਜ ਕੱਲ੍ਹ।
ਜੇ ਜਿੰਦਾ ਨਾ ਲਾਉਂਦੇ ਫਿਰ ਆਉਣਾ ਨਹੀਂ ਤਾਂ। ਜਿੰਦਾ ਨਾ ਲਾ, ਅਗਲਾ ਕਹਿੰਦਾ ਇੱਥੇ ਘਰਾਂ ਹੀ ਹੈ, ਖੁੱਲ੍ਹਾ ਹੀ ਹੈ।
ਲੋਹੇ ਵਾਲੀ ਚੀਜ਼ ਦਾ ਤਾਂ ਹੂੰ ਕੋਈ ਫਾਇਦਾ ਨਹੀਂ ਲੋਹੇ ਵਾਲੀ ਚੀਜ਼ ਦਾ ਤਾਂ ਲਾ ਕੇ ਇੱਥੇ ਬਾਹਰ ਫਰੰਟ ਪਰ।
ਹਾਂ,
ਮਿਸਤਰੀ ਕਰਤੀ ਤਿਆਰੀ ਹੈ, ਪਾਤ ਹੈ ਨਾ ਵਧੀਆ ਸਰੀਆ। ਸਰੀਏ ਨਾਲ ਹੀ ਕਾਮਯਾਬ ਹੋਣੇ ਨੇ ਜ਼ਿਆਦਾ।
ਕਹਿੰਦਾ ਕਿ ਮਿੱਟੀ ਤਸੱਲੀ ਹੋਣੀ ਚਾਹੀਦੀ, ਕਿ ਮੇਰੀ ਤਸੱਲੀ ਨਹੀਂ ਹੈਗੀ।
ਕਿਆ ਕਹਿੰਦਾ ਮਿਸਤਰੀ? ਕਹਿੰਦਾ
ਕਹਿੰਦਾ ਮੇਰੀ ਤਸੱਲੀ ਨਹੀਂ, ਪਹਿਲਾਂ ਕਹਿੰਦਾ ਸਰੀਏ ਦੀ, ਕਹਿੰਦਾ ਕੰਮ ਕਰਿਆ ਹੋਇਆ
ਮੈਂ ਤਾਂ ਇਹਨੂੰ ਕਿਹਾ ਮੈਂ ਜਿੰਨਾ ਜਿਹੜਾ ਪਾਉਣਾ ਪਾ ਲੈ।
ਹੈ। ਹੁਣ ਕਹਿੰਦਾ
ਹੁਣ ਤਸੱਲੀ ਆ
हाँ हाँ तसल्ली है,
ਹੁਣ ਕਹਿੰਦਾ
ਹੈ?
दीजिए दीजिए, हमारे पास दीजिए ना।
ਹੁਣ ਤਾਂ ਸਰੀਆ ਤਾਂ ਪਾਤਾ ਇਹਨੇ, ਇੰਨਾ ਸਰਕਾਰੀਆਂ ਬਿਲਡਿੰਗਾਂ ਪਰ ਨਹੀਂ ਪੈਂਦਾ।
ਹੁਣ ਕਿਆ ਕਰਨ ਲੱਗਿਆ? ਕਿਆ ਸੱਪ ਕੱਢਣ ਲੱਗਿਆ ਹੁਣ?
ਹੋਰ
ਜਿੰਨਾ ਮਿਸਤਰੀ ਨੇ ਪਾਤਾ ਹੈ।
ਜਿਹੜੇ ਇੰਨੇ ਇੰਨੇ ਮਜਲੀਆਂ ਚੜਾਉਂਦੇ ਆ ਉਹ।
ਹਾਂ ਲੈ ਜੁਗਾੜ ਕਰਨ ਲੱਗਿਆ ਦੇਸੀ ਇਹ ਵੀ। ਮਾਲ ਮੂਲ ਗਿਰਨੇ ਤੇ।
ਹਾਂ
ਅੱਛਾ,
ਹਾਂ,
ਲਾਤਾ ਜੁਗਾੜ।
ਆਹ ਲੈ ਲੈ ਛੋਟਾ ਆ ਨਹੀਂ ਆਊ ਅੱਗੇ ਅੱਗੇ ਵੀ ਜਾਣਾ।
ਹੂੰ ਨਹੀਂ, ਉਹ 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 ਸਾਈਡ ਹੈ ਥੋੜੀ ਜਿਹੀ ਬਿਲਡ
नहीं नहीं लाना, दीजिए इधर हमको।
ਆਹ ਦਿਖਦੀ ਹੈ ਥੋੜੀ ਜਿਹੀ ਮਿਸਤਰੀ, ਇੱਥੇ ਨੂੰ ਗਿਰੂੰਗਾ ਮਾਲ। ਚੱਕ ਲੈ ਇਹਨੂੰ। ਹੂੰ ਇੱਧਰ ਹੋਰ ਲਾ ਲਾ ਕੁਛ।
ਉਹ ਵੀ ਤਾਂ ਰੋੜੀ ਦੀ ਪਾਈ ਕਰਦੇ ਆ।
ਬਹੁਤਾ ਖੁਸ਼ਕ ਜਿਹੀ ਰੱਖੇ ਨਾ ਮਸਾਲਾ ਹੈ ਮਿਸਤਰੀ।
हाँ हाँ, वो टाइट नहीं रहो, टाइट रहूँगा थोड़ा,
ਹਾਂ ਹਾਂ,
कुछ नहीं रहने दीजिए आप। बाहर को लगाएंगे फिर।
ਆਹ ਜੁਗਾੜ ਤਾਂ ਲਾਉਣਾ ਹੀ ਪੈਣਾ। ਚੱਲ ਬਣਾ ਦੇ ਹੁਣ ਇਹਦੀ ਗੱਲਬਾਤ, ਅਗਲੇ ਹਫ਼ਤੇ ਆ ਕੇ ਦੇਖੂੰਗਾ ਮੈਂ ਵੀ ਕਿਆ ਕਾਮਯਾਬ ਆ ਕਿ ਨਹੀਂ। ਰਾਤ ਨੂੰ ਸਿੱਟੀਆਂ ਹੀ ਰੱਖ ਦਿਓ। ਲੋ ਬਾਈ, ਹੁਣ ਆਪਾਂ ਚੱਲੇ ਬਠਿੰਡੇ ਨੂੰ। ਅਮਨਾ ਚੱਲੇ ਆਪਾਂ ਨੂੰ ਛੱਡਣ ਰੇਲਵੇ ਸਟੇਸ਼ਨ ਤੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਅਮਨੇ ਕਿੱਦਾਂ?
ਬਾ ਵਧੀਆ ਜੀ, ਚੱਲੀਏ ਫਿਰ।
ਹੋਰ ਛੱਡਿਆ ਸਾਢੇ ਤਿੰਨ ਵਜੇ ਆਉਣੀ ਟ੍ਰੇਨ।
ਚਲੋ ਚੱਲੀਏ।
ਚੱਲ ਵੀ ਪਹੁੰਚ ਗਏ ਰੇਲਵੇ ਸਟੇਸ਼ਨ ਤੇ। ਦੇਖੋ ਕਿੰਨਾ ਵਧੀਆ ਬਣਾਤਾ ਰੇਲਵੇ ਸਟੇਸ਼ਨ ਹੈ ਅਮਨੇ, ਪੱਟ ਕੱਢਤੇ ਬਾਈ।
ਬਹੁਤ ਵਧੀਆ ਬਣਾ,
ਪੂਰੇ ਹਿੰਦੁਸਤਾਨ ਵਿੱਚ ਸਾਰੇ ਵਧੀਆ ਬਣਾਤੇ ਰੇਲਵੇ ਸਟੇਸ਼ਨ, ਪੰਜਾਬ 'ਚ ਤਾਂ ਖਾਸ ਤੌਰ ਤੇ ਸਾਰੇ ਹੀ।
ਵਧੀਆ ਲੱਗਦੇ ਆ ਹੁਣ ਤਾਂ।
ਹਾਂ ਵਧੀਆ, ਆ ਦੇਖ ਲੈ ਡਾਊਨ ਸੀਲਿੰਗ ਜੀ ਕਰਾਈ ਵੀ ਆ, ਐਨ ਇੱਕ ਨੰਬਰ ਚੀਜ਼ ਬਣਾਈ। ਲੋ ਬਾਈ, ਰੋਪੜ ਦਾ ਰੇਲਵੇ ਸਟੇਸ਼ਨ ਪਹੁੰਚ ਗਏ ਬਾਈ ਬਠਿੰਡੇ। ਰਾਤ ਦੇ ਵੱਜ ਗਏ ਦਸ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਫੇਰ ਕਿਤੇ ਮਿਲਦੇ ਵਲੌਗ।